ਇੱਕ ਪ੍ਰੋਸਟੇਟ ਬਹੁਤ ਅੱਜ ਕੱਲ ਵੱਡੀ ਬਿਮਾਰੀ ਚੱਲ ਰਹੀ ਹੈ।
ਹਾਂ, ਪ੍ਰੋਸਟੇਟ ਬਾਰੇ ਤੁਸੀਂ ਦੱਸ ਦਿਓ। ਇੱਕ ਇਹ ਜਿਹੜੀ ਮ, ਪਿਸ਼ਾਬ ਨੂੰ ਕੰਟਰੋਲ ਕਰਨ ਵਾਲੀ ਇੱਕ ਗ੍ਰੰਥੀ ਹੈ।
ਹੂੰ।
ਠੀਕ ਹੈ ਜੀ।
ਹਾਂ।
ਇਹਦੇ ਨਾਲ ਪਿਸ਼ਾਬ ਘੱਟ ਆਉਂਦਾ, ਰੁਕਦਾ ਜਾਂ ਕਿਵੇਂ ਹੁੰਦਾ, ਉਹਦੀ ਸੁੰਘਣ ਸਮਰੱਥਾ ਉਹਦੇ ਸਾਈਜ਼ ਦੇ ਵਿੱਚ ਵੱਧ ਹੋ ਗਿਆ।
ਹੂੰ,
ਇਹਦਾ ਆਯੁਰਵੈਦਿਕ ਦੇ ਵਿੱਚ ਬਹੁਤ ਸੋਹਣੇ ਇਲਾਜ ਨੇ।
ਹੂੰ
ਬੜੇ ਢੰਗ ਨਾਲ ਬੰਦਾ ਨਾਰਮਲ ਚੀਜ਼ਾਂ ਨਾਲ ਠੀਕ ਹੋ ਜਾਂਦਾ।
ਅੱਛਾ।
ਸਿੰਪਲ ਔਰ ਸਸਤੀਆਂ ਚੀਜ਼ਾਂ ਨੇ।
ਨਹੀਂ, ਪਰ ਬਹੁਤ ਲੋਕ ਤਾਂ ਬਹੁਤ ਵੱਡੇ ਵੱਡੇ ਹਸਪਤਾਲਾਂ 'ਚ ਉਲਝੇ ਫਿਰਦੇ ਨੇ ਜੀ, ਉਹ ਸੈੱਟ ਨਹੀਂ ਆਉਂਦਾ, ਆਪਰੇਟ ਤੱਕ ਕਰਾ ਲੈਂਦੇ ਨੇ ਲੋਕ।
ਮੈਨੂੰ ਆਪਰੇਟ ਵਾਲੇ ਵੀ ਬੜੇ ਮੇਰੇ ਕੋਲ ਆਉਂਦੇ ਨੇ। ਮੈਂ ਕਹਿੰਦਾ ਤੂੰ ਇੱਕ ਹਫ਼ਤਾ ਦਵਾਈ ਲੈ ਜਾ, ਬਾਅਦ ਚ ਗੱਲ ਕਰੀ, ਹੋਰ ਫਾਲਤੂ ਕੋਈ ਗੱਲ ਨਹੀਂ।
ਤੇ ਜਿਹੜੀ ਡਾਕਟਰ ਦੀ ਚੱਲਦੀ ਹੈ, ਉਹ ਵੀ ਚਲਾ ਸਕਦਾ ਉਹ ਨਾਲ?
ਨਹੀਂ, ਮੈਂ ਦਿੰਦਾ।
ਬੰਦ ਕਰ ਦਿੰਦੇ ਹੋ?
ਬੰਦ ਕਰ।
ਕਿਉਂਕਿ ਉਹ ਤਾਂ ਪਹਿਲਾਂ ਹੀ ਲੈ ਚੁੱਕਿਆ ਹੁੰਦਾ, ਜਦੋਂ ਰਿਜ਼ਲਟ ਮਿਲਦਾ ਹੀ ਨਹੀਂ, ਫਿਰ ਉਹਨੂੰ ਲੈਣ ਦਾ ਅਰਥ ਕੀ ਹੈ?
ਉਹ ਲੈ ਚੁੱਕਿਆ ਉਹ ਤਾਂ- ਹਾਂ ਚਾਹੇ ਕਿਸੇ ਬੰਦੇ ਨੇ ਟ੍ਰੀਟਮੈਂਟ ਆਪਰੇਸ਼ਨ ਤੱਕ ਕਰਾਇਆ ਹੋਵੇ, ਫਿਰ ਵੀ ਤੁਹਾਡੇ ਕੋਲ ਆ ਸਕਦਾ ਉਹ?
ਜਦੋਂ ਆਪਰੇਸ਼ਨ ਹੀ ਕਰਾ ਲਿਆ, ਫਿਰ ਉਹਦਾ ਮਸਲੇ ਦਾ ਕੋਈ ਫਾਇਦਾ ਨਹੀਂ।
ਅੱਛਾ।
ਹੂੰ।
ਜਦੋਂ ਜਾੜੀ ਕੱਢਤੀ ਉਹਨਾਂ ਨੇ ਜਾਂ
ਹਾਂ ਹਾਂ ਉਹਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ।